ਨਾਲ ਬੱਤ ਥੋੜੀ ਛੱਡ ਕੇ ਆਪਾਂ ਖੜ ਜਾਈਏ।
ਜੌਨ ਡੀਅਰ, ਹੋਲੈਂਡ, ਇੱਕ, ਦੋ, ਤਿੰਨ ਕੁ ਫਾਰਮ ਟਰੈਕ ਹਜੇ ਤੱਕ ਹੈਗੇ ਨੇ। ਹੋਲੈਂਡ ਤੇ ਜੌਨ ਡੀਅਰ ਨੇ ਤਾਂ ਕਮਾਲ ਹੀ ਕੀਤੀ ਪਈ ਗਰਾਊਂਡ ਦੇ ਅੰਦਰ, ਕਮਾਲ ਸਿਰਾ। ਬਹੁਤ ਜ਼ਿਆਦਾ ਟਰੈਕਟਰ ਆਇਆ ਇੱਥੇ। ਇਸ ਗਰਾਊਂਡ ਦੇ ਅੰਦਰ 855 ਇੱਕ ਵੀ ਨਹੀਂਗਾ, ਇੱਕ ਵੀ। ਫਿਰ ਕਹਿਣਗੇ ਤੂੰ ਲੱਗਦਾ, ਲੱਗਦਾ ਨਹੀਂ, ਪਰ ਹੈ ਹੀ ਨਹੀਂਗਾ।
ਮੇਰੇ ਮਿੱਤਰੋ, ਨਾਲ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੈ। ਐਨ ਕਹਿੰਦੇ ਜ਼ੋਰ ਲੱਗਿਆ ਪਿਆ ਔਰ ਕਹਿੰਦੇ ਉਹ ਬਈ ਆ ਤਾਂ ਰਹਿ ਗੱਲ ਯਾਰ। ਵਾਹ ਓਏ ਸੋਹਣਿਆ, ਵਾਹ ਓਏ ਸੋਹਣਿਆ, ਕਿਆ ਬਾਤਾਂ ਨੇ। ਮੁੰਡਾ ਕਹਿੰਦੇ ਉਹ ਕੁੜੀਆਂ ਨੂੰ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਏ। ਉਹ ਧਰਤੀ ਕਹਿੰਦੇ ਮਾਲਵੇ ਦੀ ਹੈ, ਮਾਲਵਾ ਬੈਲਟ ਅੱਜ ਕੱਲ੍ਹ ਕਹਿੰਦੇ ਚਰਚਾ ਦੇ ਵਿੱਚ ਰਹਿੰਦਾ ਹੈ। ਬੇਸ਼ੱਕ ਸਿੰਗਰਾਂ ਦੀ ਗੱਲ ਹੋਵੇ, ਉਹ ਬੇਸ਼ੱਕ ਕਬੱਡੀ ਦੀ ਗੱਲ ਹੋਵੇ ਤੇ ਬੇਸ਼ੱਕ ਸੰਘਰਸ਼ੀ ਦੀ ਗੱਲ ਹੋਵੇ, ਚਰਚੇ ਕਹਿੰਦੇ ਮਾਲਵੇ ਦੇ ਹੁੰਦੇ ਆ। ਪਰ ਉਧਰ ਕਹਿੰਦੇ ਐਨ ਜੌਂਡੀਅਰ
ਵਾਲੇ। ਹੌਲੀ ਹੌਲੀ ਹੌਲੀ।
ਭਾਈ ਟਾਈਮ ਦੱਸਿਓ।
2:35.84।
2:35.84 ਆ ਗਿਆ ਟਾਈਮ।
2:35.84।